ਇਹ ਅਕਾਲ ਪੁਰਖ ਜੀ ਦਾ ਆਪਣਾ ਰੂਪ ਹੈ ਮੂਲ ਮੰਤਰ ਸਾਹਿਬ। ਕਿਉਂ ਵਾਰ-ਵਾਰ ਤੁਹਾਨੂੰ ਕਹੀਦਾ ਵੀ ਮੂਲ ਮੰਤਰ ਸਾਹਿਬ ਕਰੋ? ਇਹ ਰੱਬ ਆਪ ਹੈ, ਅਕਾਲ ਪੁਰਖ ਜੀ ਆਪ ਨੇ। ਅਕਾਲ ਪੁਰਖ ਜੀ ਦੇ ਮੁਖਾਰ ਬਿੰਦ ਤੋਂ ਉਚਾਰਿਆ ਗਿਆ। ਅਕਾਲ ਪੁਰਖ ਜੀ ਨੇ ਕਿਹਾ ਗੁਰੂ ਨਾਨਕ ਸਾਹਿਬ ਨੂੰ, ਸਾਧ ਸੰਗਤ ਧਿਆਨ ਦੇਣਾ ਹੁਣ, ਕੀ ਕਿਹਾ ਅਕਾਲ ਪੁਰਖ ਜੀ ਨੇ ਗੁਰੂ ਨਾਨਕ ਸਾਹਿਬ ਨੂੰ? ਕਿਉਂ ਆਪਾਂ ਜੋੜਨ ਵਾਸਤੇ ਕਿ ਗੁਰੂ ਨਾਨਕ ਸਾਹਿਬ ਨਾਲ ਜੁੜੋ, ਗੁਰੂ ਨਾਨਕ ਸਾਹਿਬ ਨਾਲ ਜੁੜੋ, ਕਿਉਂ ਕਹਿੰਦੇ ਆ? ਅਕਾਲ ਪੁਰਖ ਜੀ ਨੇ ਕਿਹਾ, ਹੇ ਗੁਰੂ ਨਾਨਕ ਜੀ, ਮੈਂ ਪਾਰ ਬ੍ਰਹਮ ਪਰਮੇਸ਼ਰ, ਤੁਸੀਂ ਗੁਰ ਪਰਮੇਸ਼ਰ। ਅਕਾਲ ਪੁਰਖ ਜੀ ਕਹਿੰਦੇ ਮੈਂ ਪਾਰ ਬ੍ਰਹਮ ਪਰਮੇਸ਼ਰ, ਹੇ ਗੁਰੂ ਨਾਨਕ ਸਾਹਿਬ ਤੁਸੀਂ ਗੁਰ ਪਰਮੇਸ਼ਰ। ਜਿਹੜਾ ਤੁਹਾਡਾ ਨਾਮ ਲਵੇਗਾ, ਤੁਹਾਡੇ ਨਾਲ ਜੁੜੇਗਾ, ਉਹ ਸਿੱਧਾ ਮੇਰੇ ਸੱਚਖੰਡ ਧਾਮ ਨੂੰ ਆਵੇਗਾ। ਗੱਜ ਕੇ ਆਖੋ
ਸਤਨਾਮ ਸ਼੍ਰੀ ਵਾਹਿਗੁਰੂ।
ਮੂਲ ਮੰਤਰ ਸਾਹਿਬ ਗੁਰਪ੍ਰਸਾਦ ਤੱਕ ਅਕਾਲ ਪੁਰਖ ਜੀ ਨੇ ਉਚਾਰਿਆ। ਦੁਨੀਆ ਨੂੰ ਦੇਣ ਵਾਸਤੇ ਮਹਾਰਾਜ ਨੇ ਅੱਗੇ ਫਿਰ ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਜਦੋਂ ਤੱਕ ਮਹਾਰਾਜ ਦਾ ਨਾਮ ਨਹੀਂ ਨਾ ਵਿੱਚ ਆਉਂਦਾ, ਮੂਲ ਮੰਤਰ ਪੂਰਾ ਨਹੀਂ ਹੁੰਦਾ।
ਭੀ ਸੱਚ।
ਗੁਰ ਮੰਤਰ ਬਣਾਤਾ ਮਹਾਰਾਜ ਨੇ, ਮਹਾਰਾਜ ਦਾ ਨਾਮ ਆ ਗਿਆ, ਫਿਰ ਦੁਨੀਆ ਨੂੰ ਨਾਨਕ ਹੋਸੀ ਭੀ ਸੱਚ ਤੱਕ ਦਿੱਤਾ।